ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਰਾਮਪੁਰਾ ਸ਼ਹਿਰ ਰਹਿ ਜਾਂਦਾ ਬਾਈ ਤੇ ਸਲਾਬਪੁਰਾ ਪਿੰਡ ਪੈ ਜਾਂਦਾ, ਵਿਚਾਲੇ ਜਿਹੇ ਪਿੰਡ ਆਪਣਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਬਾਈ ਓਰੀਜਨਲ ਪਹਿਲਾ ਸੂਆ ਦਾ ਦੰਦ ਪੱਟ ਕੇ ਦਿਖਾਣੇ, ਫਾਰਮ ਦੀ ਬੱਛੀ ਆ, ਇਹ ਸੂਈ ਨੂੰ ਅੱਧਾ ਘੰਟਾ ਮਸਾਂ ਹੀ ਹੋਇਆ ਉਹ ਬਸ ਬਸਾ ਦੇ ਲਾ ਮਾਹ ਲਿਆ ਖੜਾ ਹੀ ਹੋਇਆ।
ਓਕੇ ਠੀਕ ਆ।
ਠੀਕ ਆ, ਬੱਛੀ ਦੁੱਧ ਪਾਊ ਪੱਚੀ ਛੱਬੀ ਕਿਲੋ ਬਾਈ ਪਲੂਣੀ, ਜੇ ਸਿਆਲ ਹੁੰਦੇ ਤੀਹ ਬੱਤੀ ਕਿਲੋ ਵਾਲੀ ਆ, ਵੱਡੀ ਬੁੱਢੀ ਦਾ ਤਾਂ ਕੋਈ ਅੰਤ ਹੀ ਨਹੀਂ ਯਾਰ।
ਹੂੰ ਓਕੇ ਬਾਈ, ਲੈ ਲੇਵਾ ਦੇਖ ਹਨਾ, ਲੇਵਾ
ਜੇ ਇਹ ਅੰਗ ਇਹਨੂੰ ਲੱਗਿਆ ਕਿਸੇ ਕਿਸੇ ਨੂੰ ਲਾ ਦੇ ਹੁਣ ਤਾਹਾਂ ਤੋਂ ਦਿਖਾ ਦੇ ਪਿੱਠ ਪੁੱਠ ਦੇ ਥੱਲੇ ਲੇਵਾ, ਲੱਤਾਂ ਕਿੱਥੇ ਪੰਗਾ ਡਾਕਟਰਾਂ ਫਾੜੀਆਂ ਤੇ ਫਿਟਿੰਗ ਵਾਲਾ ਲੇਵਾ, ਥਣ ਮੁੱਠੀ ਵਾਲਾ ਵੀ ਆ ਤੇ ਮਸ਼ੀਨੀ ਵੀ ਆ।
ਸਹੀ ਗੱਲ। ਹੂੰ ਕਿਆ ਬਾਤ ਆ ਬਾਈ। ਹੂੰ ਹੂੰ ਸਹੀ ਗੱਲ ਆ ਬਾਈ।
ਮੂਹਰੇ ਜਿੱਥੋਂ ਮਰਜ਼ੀ ਐ ਬਹਿ ਜਾ, ਕੋਈ ਚੱਕਰ ਹੀ ਨਹੀਂ ਬੱਚੀ ਨੂੰ।
ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਕਿਵੇਂ ਖੜੇ ਲੇਵਾ ਦੇਖ ਲੈ ਬੱਚੀ ਨੂੰ, ਲੱਤਾਂ ਕਿੱਥੇ ਆ ਬੱਚੀ ਦੀਆਂ, ਰੰਗ ਪ੍ਰਿੰਟ ਸਾਰੇ ਕਾਹੇ ਦੇ ਇੱਕ ਨੰਬਰ ਆ ਡਾਕਟਰ ਇਹਦੇ ਜੋ ਬਾਈ ਯਾਰ ਫਾਰਮ ਦੇ ਆਪਾਂ ਹਰ ਇੱਕ ਨੂੰ ਕਹਿੰਦੇ ਵੀ ਨਹੀਂ, ਅਗਲਾ ਆ ਕੇ ਦੇਖ ਲੈ ਆਪੇ ਹੀ ਦੱਸੂਗਾ।
ਹਾਂ ਸੂਈ ਸੂਈ ਪਲੀ ਵੀ ਬਹੁਤ ਹੈ ਯਾਰ ਹਨਾ। ਹੂੰ ਸਹੀ ਗੱਲ ਆ ਬਾਈ।
ਵੱਡੀ ਬੁੱਢੀ ਵਜਨ ਵਜਨ ਰੰਗ ਨੂੰ ਸਭ ਟੀਕਾ ਬਹੁਤ ਚੰਗਾ ਭਰਾ ਦੇਤਾ, ਪਰ ਬੱਚਾ ਦੰਦ ਹਜੇ ਬਈ ਕੱਢ ਦੂ ਹੀ ਆ, ਪੂਰੇ ਵੀ ਨਹੀਂ ਕਰੇ, ਆਪਾਂ ਪੱਟ ਕੇ ਦਿਖਾਵਾਂਗੇ, ਉਹ ਨਹੀਂ ਗੱਲ।
ਹੂੰ ਬਿਊਟੀ। ਹੂੰ ਠੀਕ ਆ, ਠੀਕ ਆ ਬਾਈ। ਹੂੰ ਬਿਊਟੀ ਇੱਕ ਨੰਬਰ ਆ ਬਈ, ਲੇਵਾ ਕਮਾਲ ਦਾ, ਥਣ ਇੱਕ ਨੰਬਰ ਲੱਗਿਆ, ਉਹ ਨਹੀਂ ਥੋੜੀ ਆ।
ਇਹ ਜਿੰਨੀ ਮਰਜ਼ੀ ਤਾਰੀਫ ਕਰ ਲਾ ਉਨੀ ਥੋੜੀ ਆ, ਕਮਾਲ ਦੀ ਗੱਲ ਹੀ ਹੈ।
ਸਹੀ ਗੱਲ, ਸਹੀ ਗੱਲ ਆ।
ਲੈ ਬਈ ਆ ਜਾ,
ਲੈ ਦੰਦ ਕੋਈ ਚੱਕਰ ਨਹੀਂ, ਦਿਖਾ ਦਿੰਦੇ ਦੋ ਦਾ।
ਹਜੇ ਕੱਢਣ ਲੱਗੀ ਆ ਬਈ, ਲੈ ਫੁੱਲ ਹਜੇ ਕੱਢੇ ਨੀ ਗਏ।
ਹੂੰ ਕਿਆ ਬਾਤ।
ਤੇ ਬੱਚੀ ਦੁੱਧ ਪੱਚੀ ਕਿਲੋ ਕਾਇਆ ਨਾ ਨਹੀਂ ਪਾਉਣਾ ਬੱਚੀ ਨੇ, ਜਿੱਡੀ ਆਪ ਆ ਬਈ ਅੰਗ ਪੈਰ ਦੇ ਬਹੁਤ ਵੱਡੀ ਹੈਗੀ ਬੈੜ।
ਹੂੰ ਸਹੀ ਗੱਲ, ਕਿਆ ਬਾਤ। ਹੂੰ ਪਲੀ ਵੀ ਬੜੀ ਆ ਯਾਰ ਕਰਮ ਵਾਲੀ ਹਨਾ।
ਹਾਂ ਹਾਂ ਬਈ ਹੱਥ ਨੀ ਕਿਸੇ ਪਾਸਾ ਧਰਾਉਂਦੀ।
ਹੂੰ ਲੈ ਢਾਂਚਾ ਹੀ ਦੱਸਦਾ ਵੀ ਚੰਗੀ ਆ ਵੜ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ।
ਲੈ ਚਾਲ ਝੂਲ ਦੇਖ ਬੱਚੀ, ਲੰਮੀ ਲੰਮੀ ਯਾਰ ਸਾਰੇ ਪਾਸੇ ਇੱਕ ਨੰਬਰ ਹੀ ਆ।
ਹੂੰ
ਜਿਵੇਂ ਬੰਦੇ ਹੁਣ ਫਾਰਮ ਪਾਉਂਦੇ ਆ, ਫਾਰਮ ਦੇ ਪੂਰੇ ਕੰਮ ਦੀ ਬੱਚੀ ਆ, ਅਗਲੇ ਨੇ ਪੂਰੀ ਤਿਆਰ ਕਰਕੇ ਬਰੀਡ ਦਿੱਤੀ ਵੀ ਆ ਯਾਰ ਬਈ।
ਸਹੀ ਗੱਲ ਆ ਬਾਈ।
ਲੈ ਖੜਨੀ ਖੁੜਨੀ ਦੇਖ ਕੇ ਇਹ ਜਿਹੀ ਬੱਚੀ ਦੀ।
ਹੂੰ ਕਿਆ ਬਾਤ, ਬਿਊਟੀ ਬਾਹਲੀ ਆ ਯਾਰ ਵੈੜ ਤੇ ਕਿ ਨਹੀਂ।
ਹਾਂ ਪੈਰਾਂ ਪੂਰਾਂ ਦੀ ਬਈ ਬਾਹਲੀ ਚੰਗੀ ਹੈ ਯਾਰ, ਉਹ ਨਹੀਂ ਗੱਲ।
ਹੂੰ ਫੇਸ ਬਿਊਟੀ ਦੇ। ਸਹੀ ਗੱਲ ਆ ਬਾਈ। ਹੂੰ ਤੇ ਕੀ ਮੁੱਲ ਆ ਬਾਈ? ਜੈ ਜੈ ਜੀ ਹੋ।
ਬਈ ਇਹਦਾ ਮੁੱਲ ਫੋਨ ਤੇ ਕਰਾਂਗੇ, ਮੁੱਲ ਤਾਂ ਜਾਇਜ਼ ਹੀ, ਲੋਕਾਂ ਨਾਲ ਫਿਰ ਵੀ ਤੀਹ ਹਜ਼ਾਰ ਮੰਦਗੀ ਹੋਊ ਬਈ ਯਾਰ।
ਠੀਕ ਆ ਬਾਈ।
ਹਾਂ
ਹੂੰ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂਗਾ।
ਬਸ ਜੇ ਜਿਹਾ ਮੁੱਲ ਉਹ ਜਿਹੀ ਚੀਜ਼ ਆ ਲੋਕਾਂ ਨੂੰ ਮੰਦੀ ਹੋ, ਆਪਣੀ ਕਹਿਣ ਦੀ ਗੱਲ ਆ, ਉਹ ਅੱਗੇ ਵੀ ਪਤਾ ਹੀ ਹੈ ਜਿਹੜੀਆਂ ਦੂਜੀਆਂ ਵੇਚਦੇ ਆ।
ਠੀਕ ਆ, ਠੀਕ ਆ ਬਾਈ।
ਹਾਂ
ਬਾਹਲਾ ਮੁੱਲ ਨਹੀਂ ਕਰਦਾ, ਮੁੱਲ ਬਾਈ ਕਹਿੰਦਾ ਮੇਰਾ ਜਮਾ ਜਾਇਜ਼ ਹੁੰਦਾਗਾ ਹਨਾ। ਤੇ ਪਹਿਲਾਂ ਵੀ ਵੀਡੀਓ ਪਾਈਆਂ ਬਾਈ, ਉਹਦੀ ਮਾਲ ਵਿਕ ਜਾਂਦਾ।
ਵੱਡੀ ਬੁੱਢੀ ਦਾ ਬਈ ਫੁੱਲ ਕੱਦ ਆ, ਲੈ ਸੂਣ ਤੇ ਕੱਲਾ ਹੀ ਫਿਰਦੀ ਯਾਰ।
ਹੂੰ ਲੇਵਾ ਦੇ ਕਿਆ ਬਾਤਾਂ ਨੇ ਬਾਈ।
ਲੈ
ਮੈਂ ਕਹਿੰਦਾ ਗੁਲਾਬੀ ਥਣ, ਮੁੱਠੀ ਵਾਲਾ ਥਣ ਹਨਾ, ਕੱਲਾ ਕੱਲਾ ਥਣ।
ਬਈ ਬਹੁਤ ਬਾਹਲੀ ਨਹੀਂ ਆਇਆ, ਚੰਗੀ ਵੱਛੀ ਹੈ ਯਾਰ, ਠੰਡੀ ਸੀ ਲੈ ਹਨਾ, ਲੈ ਐਂ ਕੋਈ ਚੱਕਰ ਨਹੀਂ।
ਹੂੰ ਆਈ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਲੈ
ਲੈ ਚੋਣ ਦੇਖ ਕਿ ਨਹੀਂ ਬਾਈ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ ਲੈ।
ਇਹਦੀ ਜੇਰ ਹਜੇ ਬਈ ਰਹਿੰਦੀ ਆ ਨਾ ਪੰਦਰਾਂ ਵੀਹ ਮਿੰਟ ਹੀ ਸੁਣਨ ਵਾਲਾ, ਕਈ ਵਾਰੀ ਫੋਨ ਤੇ ਬਾਅਦ ਚ ਜੇਰ ਜੂਰ ਪਈ ਆਪਣੀ ਗਾਰੰਟੀ ਹੋਊ।
ਸਹੀ ਹੈ। ਹੂੰ ਓਕੇ ਬਾਈ, ਜੇਰ ਪੈਣੀ ਹੈ ਬਾਈ ਹਜੇ।
ਵੀਡੀਓ ਬਣਾ ਮਗਰ ਚਵਾਈ ਦੇ ਕੇ ਜਿਹੜਾ ਲੱਗੀ।
ਓਕੇ ਬਾਈ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਜੇ ਪਹਿਲਾਂ ਲੱਤਾਂ ਲੁੱਤਾਂ ਦਾ ਕੰਮ ਨਹੀਂ, ਇਹ ਬਰੀਡ ਵਾਲੀ ਹੈਗਾ ਜਾਂ ਦੋ ਲਿਆ ਇੱਥੋਂ ਲੈ ਦੇ ਡਾਕਟਰ, ਉਹਨੇ ਹੀ ਮਗਰ ਤੇ ਉਹਨੇ ਮੂਹਰੇ ਫਿਰਦਾ ਪੱਟਾ ਤੋਂ।
ਕਿਆ ਬਾਤ ਆ। ਸਹੀ ਹੈ। ਹੂੰ ਪਹਿਲਾਂ ਪਿਛਾਂਹ ਤੋਂ ਲੇਵਾ ਦੇਖੋ, ਫਿਰ ਅੱਗੇ ਤੋਂ ਦੇਖੋ।
ਲੈ
ਲੈ ਕਿਆ ਬਾਤ ਆ। ਲੈ ਪੂਰੀ ਵਿੱਥੀ ਤੇ ਥਣ ਲੱਗਿਆ, ਗੁਲਾਬੀ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ।
ਹਾਂ ਗਾਲਾ ਗੁਲਾ ਬੱਚੀ ਆਏ ਕੋਈ ਚੱਕਰ ਹੀ ਸੂਆ ਦਾ ਮੰਨਿਆ ਵਾ ਨਹੀਂ ਬੱਚੀ ਦਾ।
ਹੂੰ ਸਹੀ ਗੱਲ ਆ ਬਾਈ।
ਹਾਂ
ਹੂੰ ਮੁੱਲ ਬਾਈ ਕਹਿੰਦਾ ਜਮਾ ਜਾਇਜ਼, ਪਹਿਲਾਂ ਵੀ ਮੁੱਲ ਬਾਈ ਦੇ ਜਮਾ ਜਾਇਜ਼ ਹੀ ਹੁੰਦੇ ਆ ਬਾਈ।
ਜਾਇਜ਼ ਹੀ ਮੁੱਲ ਬਈ।
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ,
ਬਈ ਰੀਅਲ ਦੂਜਾ ਸੋ ਜਰਸੀ ਵਾਰ ਫਿਰ ਪੰਜਾਬ ਵਾਲੇ ਇੱਕ ਆਦਾ ਹੀ ਮਗਰ ਜਰਸੀ ਵਸੀ ਦਿੱਤੀ ਨੇ ਪੂਰੀ ਟੌਪ ਦੀ।
ਕਦੋਂ ਸੂਈ ਆ ਬਾਈ ਇਹ?
ਇਹ ਕੱਲ ਦੀ ਸੂਈ ਆ ਬਈ, ਜੇਰ ਜੂਰ ਸਾਰੇ ਘਰ ਦੀ ਵੀਡੀਓ ਕੰਪਲੀਟ ਹੋ, ਗਾਰੰਟੀ ਆ।
ਠੀਕ ਆ। ਬੱਚਾ ਦੇਖੋ ਬਾਈ, ਬੱਚਾ ਵੱਛੀ ਦਿੱਤੀ ਆ, ਵੱਛੀ ਬੜੀ ਪਿਆਰੀ ਹੈ ਨਾ।
ਲੈ ਆਪ ਦੇ ਨਾਲ ਦੀ ਬੱਚੀ ਆ ਪੂਰੀ ਚੰਗੀ ਬਈ।
ਕਿਆ ਬਾਤ, ਹੂੰ ਕਿਆ ਬਾਤ ਆ ਬਾਈ।
ਲੈ
ਤੇ ਫੇਸ ਤੇ ਕਲਰ ਕੁਲਰ ਦੇਖੋ ਕਰਮਾਂ ਦਾ।
ਬੱਚੀ ਦਾ ਥਾਂ ਲੇਵਾ ਤੇ ਰੰਗ ਰੂੰਗ ਬੜਾ ਨਹੀਂ ਆਇਆ ਚੰਗਾ ਬਈ, ਪਿਓਰ ਪੰਜਾਬ ਵਾਲੀ ਆ, ਫੁੱਲ ਕਾਦੂ ਛੋਟੀ ਨਹੀਂ ਆਲਾ।
ਹੂੰ ਸਹੀ ਗੱਲ ਆ, ਪੂਰੀ ਲੇਵਾ ਦੇਖ ਹਨਾ, ਪੂਰਾ ਪੰਡ ਵਾਲਾ ਲੇਵਾ ਕਰਮ ਵਾਲੀ ਦਾ।
ਹਾਂ ਇਹਦੇ ਬਾਅਦ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਹੋ ਬਈ।
ਓਕੇ ਬਾਈ, ਠੀਕ ਆ।
ਇਹਦਾ ਅਠਾਰਾਂ ਉੱਨੀ ਕਿਲੋ ਪਲੂੰ ਦਾ ਤਾਂ ਵੀਹ ਕਿਲੋ ਦੁੱਧ ਥਾਂ ਲੇਵਾ ਦੇਖ ਕੇ ਜਿਹਾ ਲੱਗਿਆ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਲੈ ਪੂਰੀ ਵਿੱਥੀ ਦੇ ਥਣ ਆ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਜਿਵੇਂ ਮਰਜ਼ੀ ਚੋਲੇ ਕੋਈ ਬਈ ਯਾਰ, ਲੰਬਾਈ ਲੰਬੂਈ ਬਹੁਤ ਆ ਬੱਚੀ ਦੀ, ਕੋਈ ਨਹੀਂ ਗੱਲ,
ਹੂੰ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਯਾਰ।
ਕੁਆਲਿਟੀ ਵਾਲੀ ਆ ਬਈ ਯਾਰ।
ਬਾਕੀ
ਇੱਕ ਤਾਂ ਕ੍ਰਾਸ ਨੂੰ ਆਪਾਂ ਜਰਸੀ ਕਹਿੰਦੇ ਪਿਓਰ ਆ ਯਾਰ, ਕ੍ਰਾਸ ਨਹੀਂ ਵਾਲਾ ਫੇਸ ਉਹ ਦੇਖ ਕੇ ਜਿਹਾ ਲੱਗਿਆ।
ਸਹੀ ਆ ਬਾਈ। ਬਾਕੀ ਵੱਡੀ ਗੱਲ ਬੱਚਾ ਮਗਰ ਵੱਛੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ, ਦੋ ਜਾਨਵਰ ਮਿਲਣੇ ਆ।
ਹਾਂ ਦੋ ਜਾਨਵਰ ਆ ਬਈ ਅੱਜ ਇੱਕ ਰੇਟ 'ਚ।
ਕਿਆ ਬਾਤ ਹੈ। ਤੋਰਾ ਤੇ ਲੇਵਾ ਚੈੱਕ ਕਰੋ, ਕਮਾਲ ਦਾ ਬਾਈ। ਕਿਆ
ਗਰਮਾਂ 'ਚ ਵੀਹ ਕਿਲੋ ਦੁੱਧ ਬਹੁਤ ਹੋ ਜਾਂਦਾ ਡਾਕਟਰ, ਵੀਹ ਕਿਲੋ ਬੱਚੇ ਨੇ ਖੁੱਲਾ ਦੁੱਧ ਪਾ ਦਿੰਦੇ ਨੇ।
ਹੂੰ ਠੀਕ ਹੈ ਬਾਈ। ਹੂੰ
ਹਾਂ ਥਾਂ ਲੇਵਾ ਠੰਡੀ ਠੰਡੀ ਚਵਾਈ ਚੂਈ ਦੀ ਇੱਕ ਨੰਬਰ ਹੋਊ
ਤੇ ਕੀ ਮੁੱਲ ਆ ਬਾਈ ਜਾਇਜ਼?
ਬਈ। ਮੁੱਲ ਹੋਰ ਕਿਸੇ ਨੂੰ ਨੱਬੇ ਪਚਾਨਵੇਂ ਕਰਦਾ, ਆਪਾਂ ਮੁੱਲ ਤਾਂ ਨਹੀਂ ਕਰਨਾ, ਉਹਦੇ ਜੋ ਛੋੜ ਕਰਾਂਗੇ ਮਰਜ਼ੀ ਦੀ ਬਹੱਤਰ ਹਜ਼ਾਰ ਰੁਪਏ ਚੋਂ ਬਹੱਤਰ ਹਜ਼ਾਰ ਰੁਪਏ ਲਵਾਂਗੇ, ਬੱਸੀ ਪਚਾਸੀ ਹਜ਼ਾਰ ਦੀ ਆ।
ਠੀਕ ਆ, ਠੀਕ ਆ ਬਾਈ, ਜਮਾ ਜਮਾ ਜਾਇਜ਼ ਮੁੱਲ ਆ। ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਬਹੱਤਰ ਹਜ਼ਾਰ ਰੁਪਿਆ।
ਹਾਂ ਆਪਾਂ ਬਈ ਜਦੋਂ ਵੀਡੀਓ ਪਾਉਣਾ ਉਹਦੀ ਪਸ਼ੂ ਸੇਲ ਹੋ ਜਾਂਦਾ, ਆਪਾਂ ਘਾਟਾ ਵਾਧਾ ਨਹੀਂ ਹੁੰਦਾ।
ਹੂੰ ਠੀਕ ਆ,
ਬੰਦਾ ਕਈ ਵਾਰੀ ਘਰੇ ਵੀ ਨਾਲ ਕਹਿੰਦਾ ਬਈ ਮਾਣ ਮਾਣ ਬਈ ਪਹਿਲਾਂ ਹੀ ਆਪਾਂ ਅਗਲੇ ਦਾ ਫੁੱਲ ਕਰੀਦਾ ਰੇਟ 'ਚ, ਪਹਿਲਾਂ ਹੀ ਉਹੋ ਜਿਹਾ ਮੰਗੀਦਾ।
ਸਹੀ ਗੱਲ ਹੈ। ਹੂੰ ਸਹੀ ਗੱਲ ਆ ਬਾਈ।
ਲੈ ਥਾਂ ਲੇਵਾ ਦੇਖ ਬੱਚੀ ਨੂੰ ਕਿਹੋ ਜਿਹਾ ਲੱਗਿਆ।
ਮੁੱਲ ਸਾਰਿਆਂ ਲਈ ਸੇਮ ਆ ਬਾਈ, ਤੇ ਮੁੱਲ ਬਾਈ ਉਹਨਾਂ ਕੀ ਕਰਨਾ ਜਿੰਨੇ ਦੀ ਚੀਜ਼ ਵੇਚਣੀ ਆ, ਐਵੇਂ ਮੰਗ ਲਾ ਕੁਛ ਹਨਾ ਬਾਈ, ਵੇਚ ਲਈ ਜਿੰਨੇ ਦੀ।
ਹਾਂ ਜੇਰ ਭਾਰ ਦੀ ਗਾਰੰਟੀ ਹੋਊ, ਬਾਕੀ ਵਾਲੇ ਆਪਦੀ ਨਿਰਖ ਪਰਖ ਕੇ ਲੈਣੀ, ਜੋ ਗੇਟੋ ਬਾਹਰ ਲਾਮਣ ਨੇ ਸਾਰੀਆਂ ਲੰਗਾਂ ਆਪਣੀਆਂ ਬਈ।
ਓਕੇ
ਪਾਲਾ ਜਿੰਨਾ ਕੁ ਚੋਖਦਾ ਉਹਨਾਂ ਕੁ ਮੰਨ ਲੈ, ਜਿੰਨਾ ਕੁ ਆਪਾਂ ਚੋਨੇ ਉਹਨਾਂ ਆਪਾਂ ਕਰ। ਵੀਹ ਕਿਲੋ ਬੱਚੀ ਕੋਲ ਆਪਣਾ ਦਸ ਦਿਨ ਖੜ ਕੇ ਚਵਾ ਕੇ ਵੀ ਦੇ ਦਾਂਗੇ ਕਿਸੇ ਨੂੰ।
ਠੀਕ ਆ ਬਾਈ। ਹੂੰ ਠੀਕ ਆ,
ਅੱਜ ਤੇਰਾਂ ਚੌਦਾਂ ਕਿਲੋ ਬੌਲੀ ਆ, ਕੱਲ ਦੀ ਸੂਈ ਆ, ਗਾਰੰਟੀ ਬਈ ਆ। ਵੀਡੀਓ ਸਾਰਾ ਜੇਰ ਜੂਰ ਦਾ ਹੈਗਾ ਆਪਣੇ ਕੋਲੇ, ਕੁਛ ਵੀ ਨਹੀਂ ਕਹਿੰਦੀ।
ਜਿਵੇਂ ਮਰਜ਼ੀ ਬਹਿ ਜਾ ਲੈ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਬਈ
ਚੋਣ ਦੇਖੋ ਤੁਸੀਂ, ਲੈ ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਬਈ
ਕਿਆ ਬਾਤ ਆ ਬਾਈ, ਬੜੀ ਚੰਗੀ ਚਵਾਈ ਆ ਨਾ।
ਬਾਲੇ ਨਹੀਂ ਆਇਆ ਚੰਗੀ ਡਾਕਟਰ, ਚਵਾਈ ਚੂਈ ਦਾ ਨਹੀਂ ਕੋਈ ਕੰਮ,
ਹੂੰ ਲੈ ਮੂਹਰਲੇ ਥਣਾਂ ਚੋਂ ਦੇਖ ਲਓ, ਲੈ ਕਿਆ ਬਾਤ ਹੈ ਯਾਰ, ਬੜਾ ਚੰਗਾ ਚੋਣ ਲੱਗਿਆ ਕਿ ਨਹੀਂ?
ਬਾਲੇ ਨਹੀਂ ਆਇਆ ਚੰਗੀ। ਥੱਲੇ ਦਾ ਯਾਰ ਸੌ ਦੀ ਸੌ ਆ ਯਾਰ, ਹੱਥ
ਸਹੀ ਗੱਲ ਹੈ, ਕਹਿਣਾ ਕਰਮ ਵਾਲੀ ਕੁਝ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਠੰਡੀ ਸੀਲ।
ਥਾਨ ਥੂਨ ਮੁੱਠੀ ਵਾਲਾ ਉਹ ਚਵਾਈ ਦਾ ਇੱਕ ਨੰਬਰ ਆ।
ਹੂੰ, ਬਾਕੀ ਬੱਚਾ ਮਗਰ ਵੱਛੀ ਆ ਬਈ। ਲੈ ਕਿਆ ਬਾਤ, ਕਿੰਨੀਆਂ ਕੁ ਧਾਰਾਂ ਮਾਰ ਕੇ ਦੇਖੋ ਦੁੱਧ ਬਈ, ਕਿਆ ਬਾਤ। ਬਾਕੀ ਮਿਲਦੀ ਬਹੁਤ ਘੱਟ ਆ ਬਈ ਜਰਸੀ।
ਬਹੁਤ ਘੱਟ ਬਈ, ਬਹੁਤ ਮਾਰਕੀਟ ਆ
ਜਰਸੀ ਦਾ ਹੁਣ ਮੰਨ ਕੇ ਚੱਲ ਰੇਟ ਬਹੁਤ ਉੱਪਰ ਹੋਇਆ ਪਿਆ ਕਿ ਨਹੀਂ?
ਬਈ। ਇਹੀ ਜ਼ਿਆਦਾ ਨੱਬੇ ਮੰਗਦਾ ਆਪਾਂ ਬਾ ਲੈਣੀ ਆ, ਇਹਦੇ ਚ ਬੜਾ ਨਾ ਆਪਣੇ ਦੋ ਤਿੰਨ ਹਜ਼ਾਰ ਵਾਲਾ ਕੰਮ ਹੀ ਆ, ਘਾਟਾ ਵਾਧਾ ਆਪਾਂ ਕੋਈ ਵੀ ਨਹੀਂ ਕਰਨਾ।
ਸਹੀ ਗੱਲ ਆ, ਆਰਾਮ ਨਾਲ। ਹੂੰ,
ਇਹ ਛੋੜੀ ਹੋਊ ਸੌਆਂ ਚ ਹਜ਼ਾਰਾਂ ਚ ਨਹੀਂ। ਲੇਵਾ ਦੇਖੋ ਇਹਦਾ ਬੱਚਾ, ਸੋਹਣੀ ਸੁਨੱਖੀ ਹੈ, ਸਾਰੇ ਕਾਜ ਕੰਪਲੀਟ ਆ।
ਠੀਕ ਹੈ ਬਾਈ। ਹੂੰ, ਸਹੀ ਹੈ। ਅੱਗੇ ਬਈ ਤਿੰਨ ਨੰਬਰ ਕਿਹੜਾ?
ਇਹ ਵੀ ਦੂਜਾ ਸੂਆ ਆ ਬਈ, ਕੰਮ ਮਗਰ ਬੱਚਾ ਇਹਦੇ, ਪਰਸੋਂ ਸੀ ਵੀ ਇਹ ਅੱਠ ਨੂੰ।
ਮਗਰ ਬੱਚਾ ਹੈ।
ਹਾਂ, ਪਰਸੋਂ
ਠੀਕ ਆ ਬਈ। ਤੇ ਕਿੰਨਾ ਕੁ ਬੋਲਾ ਹੋਊਗਾ ਬਈ?
ਨਾੜੋ ਨਾਲ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਖੁੱਲਾ ਖੁੱਲਾ ਹੋ ਗਈ।
ਓਕੇ ਓਕੇ,
ਆਪਣੇ ਘਰੇ ਵਾਲਾ ਚਾਰ ਨਾਲ ਕੋਈ ਆਪਣਾ ਕੋਈ ਤਰਾਜ ਨਹੀਂ ਲੱਗਦਾ ਸੌਦਾ ਕਰਕੇ, ਠੀਕ ਆ।
ਠੀਕ ਆ ਬਈ।
ਫੁੱਲ ਬਣੇ ਨੇ ਇੱਕੀ ਬਾਈ ਕਿਲੋ ਦੁੱਧ ਦੇਣਾ ਪੈਣਾ।
ਹੂੰ, ਠੀਕ ਆ। ਥਣ ਬੜਾ ਕਮਾਲ ਆ।
ਹਾਂ, ਖਾਣ ਤੋਂ ਬਹੁਤ ਚੰਗਾ ਵਜਨ ਵਜਨ ਬਹੁਤ ਠੰਡੀ ਸੀ ਵੀ ਬਹੁਤ ਆ।
ਹੂੰ, ਤੇ ਵਾਲਾ ਥਣ ਆ ਬਈ, ਤੇ ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ ਬਈ। ਤੇ ਫੇਸ ਬਿਊਟੀ ਦੇਖੋ ਕਮਾਲ ਦੀ ਆ, ਫੁੱਲ ਜਿਆਦੀ ਚੰਗੀ।
ਔਰ ਤਾਰਾ ਵਜਨ ਵਜਨ ਬਹੁਤ ਜ਼ਿਆਦਾ ਹੈ।
ਹੂੰ, ਬਾਕੀ ਤੋਰਾ ਚੈੱਕ ਕਰੋ, ਕਮਾਲ ਆ। ਤੇ ਕੀ ਮੁੱਲ ਆ ਬਈ ਜਾਇਜ਼ ਜਰਾ ਫਿਰ?
ਦਸ ਹਜ਼ਾਰ ਮੁੱਲ ਤਾਂ ਇਹਦਾ ਵੀ ਨੱਬੇ ਪਚਾਨਵੇਂ ਵਾਲਾ ਕੰਮ ਹੀ ਆ। ਇਹ ਵੀ ਬਹੱਤਰ ਤੋਂ ਹੀ ਦੇ ਦਾਂ ਡਾਕਟਰ, ਇੱਕ ਭਾਈ ਆ ਬਸ ਛੋੜ ਹੋਊਗੀ ਤਾਂ ਵੀ ਪੰਜ ਸੌ ਲਾਵਾਂਗੇ, ਦੋ ਦੋ ਸੌ ਰੁਪਏ ਥੋੜੀ ਹੁੰਦੀ ਨਾ।
ਹੂੰ, ਚੱਲ ਠੀਕ ਆ ਬਾਈ। ਮੁੱਲ ਬਾਈ ਲੈਣ ਦੇਣ ਵਾਲੇ ਆ, ਜਮਾਂ ਜਾਇਜ਼ ਮੁੱਲ ਆ, ਬਹੱਤਰ ਹਜ਼ਾਰ ਰੁਪਏ, ਮਾਨਦਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਮੁੱਲ ਜਿਹੜੇ ਬੰਦੇ ਨੇ ਵੀ ਮੁੱਲ ਵਾਲਾ ਚੱਕਰਾਂ ਨਾਲ ਨੱਬੇ ਪਚਾਨਵੇਂ ਕਰਾ ਲਏ ਹੋ ਜਾਂ ਕੋਈ ਕੰਮ, ਆਪਾਂ ਵੀ ਮੁੱਲ ਤਾਂ ਕਰਦੇ ਨੇ, ਪਰ ਆਪਾਂ ਕਹਿੰਦੇ ਕਾਹਨੂੰ ਭਕਾਈ ਕਰਦੇ ਆ, ਅਗਲਾ ਕਰੇ ਨਾ ਆਪਾਂ ਕਰੀਏ।
ਸੂਈ ਸਵਾਈ ਆ। ਠੀਕ ਆ ਬਾਈ। ਹੂੰ, ਬਾਈ ਕਹਿੰਦਾ ਵਧਾਉਣ ਘਟਾਉਣ ਵਾਲੇ ਚੱਕਰਾਂ 'ਚ ਪੈਣਾ ਤਾਂ ਮੁੱਲ ਜਿੱਦਾਂ ਮਰਜ਼ੀ ਕਰਾ ਲਓ, ਠੀਕ ਹੈ ਕਿ ਨਹੀਂ? ਬਾਕੀ ਕੋਈ
ਹਾਂ, ਜਿੰਨਾ ਦੁੱਧ ਦਸ ਵਾਲਾ ਚੁੱਕ ਲਿਆ ਜੇ ਬਾਹਰ ਹੋਊਗੀ ਗੇਟੋਂ ਤੋਂ ਲਾਂਬਾ ਕੋਈ ਨਹੀਂ ਬਈ। ਕਿਉਂ ਲਿਆਂਦਿਆਂ ਵਾਲਾ ਸਾਂਭੇ ਨਾ ਸਾਂਭੇ ਉਹਨਾਂ ਦੀ ਵਾਲੇ ਹਨਾ ਸਮਾਈ ਦੇ ਵਾਲੇ ਦੀ ਆਪਣੀ ਆਪ ਨਾਲ ਸਮਾਈ, ਬਾਅਦ ਚੋਂ ਕਿਸੇ ਨੂੰ ਤਰਾਜ ਦਿਖਾਵੇ ਵਾਲਾ ਕੀ ਫਾਇਦਾ, ਨਾ ਆਪਾਂ ਕਿਸੇ ਨੂੰ ਦਿੱਤਾ ਨਾ ਲੈਣਾ ਯਾਰ।
ਓਕੇ। ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਹੈ ਬਾਈ। ਹੂੰ, ਬਾਕੀ ਚਵਾਈ ਦਿਖਾਵਾਂਗੇ, ਥਣ ਦੱਸਦਾ ਯਾਰ ਵੀ ਚੋਣ ਤਾਂ ਇੱਕ ਨੰਬਰ ਦਾ।
ਚਵਾਈ ਵੀ ਤਾਂ ਡਾਕਟਰ ਇੱਕ ਨੰਬਰ ਆ ਗਈ, ਉੱਤੇ ਉਹਨੇ ਕੋਈ ਚੱਕਰ ਨਹੀਂ।
ਹੂੰ, ਚਵਾਈ ਚੈੱਕ ਕਰੋ ਹਨਾ, ਚੋਣ ਬੜਾ ਚੰਗਾ ਨਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਚਵਾਈ ਵੀ ਤਾਂ ਇੱਕ ਨੰਬਰ ਆ ਗਈ।
ਕਿਆ ਬਾਤ ਆ, ਬੜਾ ਚੰਗਾ ਚੋਣ ਲੱਗਿਆ ਨਾ ਕਰਮਾਂ ਦੀ ਯਾਰ, ਕਿਆ ਬਾਤ ਆ। ਮੋਟਾ ਮੋਟਾ ਚੋਣ ਆ ਬਈ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ। ਚਵਾਈ ਤਾਂ ਇੱਕ ਨੰਬਰ ਆ ਹਨਾ ਬਈ, ਠੰਡੀ ਸੀਲ ਆ ਬਈ।
ਹਾਂ ਹਾਂ
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਤੁਸੀਂ ਵੀ ਦੇਖ ਲਓ ਬਈ।
ਹਾਂ ਹਾਂ, ਉਹਦਾ ਇੱਕ ਨੰਬਰ ਹੋਊਗਾ।
ਹਾਂ, ਬਾਕੀ ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ, ਤਿੰਨੇ ਤਾਜ਼ੀਆਂ ਸੂਈਆਂ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।